JD813 ਵਿੱਚ ਸਭ ਦਾ welcome. ਅੱਜ ਦੇ ਇਸ ਵੀਡੀਓ ਵਿੱਚ ਮੈਂ ਕੈਨੇਡਾ ਵਿੱਚ ਸ਼ਰਾਬ, ਵਾਈਨ ਅਤੇ ਬੀਅਰ ਦੇ ਰੇਟ ਦਿਖਾਵਾਂਗਾ। ਇਹ ਜਿਹੜਾ ਸ਼ਾਪਿੰਗ ਸੈਂਟਰ ਮੈਂ ਦਿਖਾ ਰਿਹਾ, ਇਹ ਕੈਨੇਡਾ ਦੇ ਸ਼ਹਿਰ Budbridgr Vaughan ਵਿੱਚ ਹੈ। ਇੱਥੇ ਜੋ ਰੇਟ ਲਿਖੇ ਹਨ, ਬਹੁਤ ਹੀ ਬਰੀਕ ਅੱਖਰਾਂ ਵਿੱਚ ਹਨ। ਜੇਕਰ ਕੋਈ ਰੇਟ ਸਾਫ਼ ਨਾ ਦਿਖੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਜ਼ੂਮ ਕਰਕੇ ਦੇਖ ਸਕਦੇ ਹੋ। ਇਹ ਵੀਡੀਓ ਮੈਂ ਇਸ ਕਰਕੇ ਜਾਰੀ ਕਰ ਰਿਹਾ ਤਾਂ ਜੋ ਤੁਸੀਂ ਪੰਜਾਬ ਜਾਂ ਇੰਡੀਆ ਦੀ ਕਿਸੇ ਵੀ ਸਟੇਟ ਜਾਂ ਕਿਸੇ ਵੀ ਹੋਰ ਦੇਸ਼ ਵਿੱਚ ਰਹਿ ਰਹੇ ਹੋ, ਉੱਥੋਂ ਦੇ ਰੇਟਾਂ ਨਾਲ ਤੁਲਨਾ ਕਰਕੇ ਦੇਖ ਸਕੋ ਕਿ ਤੁਹਾਡੇ ਏਰੀਏ ਵਿੱਚ ਸ਼ਰਾਬ ਦੇ ਰੇਟ ਇੱਥੋਂ ਨਾਲੋਂ ਵੱਧ ਹਨ ਜਾਂ ਘੱਟ। ਆਓ ਦੇਖਦੇ ਹਾਂ Budbridgr Vaughan ਸ਼ਹਿਰ ਦੇ ਸ਼ਾਪਿੰਗ ਸੈਂਟਰ ਵਿੱਚ ਸ਼ਰਾਬ, ਬੀਅਰ ਅਤੇ ਵਾਈਨ ਦੀਆਂ ਵੱਖ-ਵੱਖ ਵੈਰਾਈਟੀਆਂ ਦੇ ਰੇਟ। ਇਹ ਤੁਸੀਂ ਦੇਖ ਸਕਦੇ ਹੋ, ਸਭ ਵੈਰਾਈਟੀਆਂ ਦੇ ਨੀਚੇ ਰੇਟ ਲਿਖੇ ਹੋਏ ਨੇ। ਹਰ ਇੱਕ ਵੈਰਾਈਟੀ ਦੇ ਨੀਚੇ ਰੇਟ ਲਿਖੇ ਆ। ਇਹ ਆ ਜੀ ਕੈਨੇਡਾ ਦਾ ਸ਼ਹਿਰ ਬੌਨ, Woodbridge ਏਰੀਆ ਪੈਂਦਾ ਜੀ ਇਹ ਸ਼ਹਿਰ ਬੌਨ ਦਾ। ਇਹ ਤੁਸੀਂ ਦੇਖ ਰਹੇ ਹੋ ਕੈਨੇਡਾ ਵਿੱਚ ਸ਼ਰਾਬ, ਬੀਅਰ ਅਤੇ ਵਾਈਨ ਦੇ ਰੇਟ। ਇਹ ਆ ਜੀ ਅੱਡੋ ਅੱਡ ਵੈਰਾਈਟੀਆਂ ਦੇ ਰੇਟ। ਕੈਨੇਡਾ ਦੇ ਸ਼ਹਿਰ Budbridgr Vaughan ਵਿੱਚ। ਸ਼ਰਾਬ, ਬੀਅਰ ਅਤੇ ਵਾਈਨ ਦੀਆਂ ਅੱਡੋ ਅੱਡ ਵੈਰਾਈਟੀਆਂ ਦੇ ਅੱਡੋ ਅੱਡ ਰੇਟ ਲਿਖੇ ਹੋਏ ਨੇ।
ਇਹ ਤੁਸੀਂ ਜਿੱਥੇ ਕਿਤੇ ਵੀ ਰਹਿ ਰਹੇ ਹੋ, ਇੰਡੀਆ ਵਿੱਚ, ਪੰਜਾਬ ਵਿੱਚ ਜਾਂ ਕਿਸੇ ਹੋਰ ਸਟੇਟ ਵਿੱਚ ਜਾਂ ਕਿਸੇ ਵੀ ਦੇਸ਼ ਵਿੱਚ, ਉੱਥੋਂ ਦੇ ਰੇਟਾਂ ਦੇ ਨਾਲ ਤੁਲਨਾ ਕਰ ਸਕਦੇ ਹੋ ਕਿ ਇੱਥੇ ਕੈਨੇਡਾ ਦੇ ਵਿੱਚ ਤੁਹਾਡੇ ਏਰੀਏ ਨਾਲੋਂ ਸ਼ਰਾਬ ਦੇ ਰੇਟ ਵੱਧ ਹਨ ਜਾਂ ਘੱਟ। ਬੀਅਰ, ਵਾਈਨ ਅਤੇ ਸ਼ਰਾਬ ਦੇ ਰੇਟ ਦੇਖ ਰਹੇ ਹੋ ਤੁਸੀਂ। ਇਹ ਨੇ ਜੀ ਕੈਨੇਡਾ ਦੇ ਵਿੱਚ ਸ਼ਰਾਬ ਦੇ ਰੇਟ। ਇਹ ਮੈਂ ਪੂਰੇ ਸ਼ਾਪਿੰਗ ਸੈਂਟਰ ਦਾ ਤਾਂ ਨਹੀਂ ਦਿਖਾ ਸਕਦਾ, ਕਿਉਂਕਿ ਬਹੁਤ ਵੱਡਾ ਸ਼ਾਪਿੰਗ ਸੈਂਟਰ ਆ ਅਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਵਰਾਇਟੀਆਂ ਇੱਥੇ, ਪਰ ਮੈਂ ਕੋਸ਼ਿਸ਼ ਕਰਾਂਗਾ ਵੱਧ ਤੋਂ ਵੱਧ ਦਿਖਾਉਣ ਦੀ। ਇਹ ਆ ਜੀ ਕੈਨੇਡਾ ਦੇ ਵਿੱਚ Budbridgr Vaughan ਸ਼ਹਿਰ ਦੇ ਵਿੱਚ ਸ਼ਾਪਿੰਗ ਸੈਂਟਰ। ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਰਾਬ ਦੀਆਂ ਵਰਾਇਟੀਆਂ ਇੱਥੇ, ਬੀਅਰ, ਵਾਈਨ ਅਤੇ ਸ਼ਰਾਬ ਦੀਆਂ ਬਹੁਤ ਵੱਡੀ ਗਿਣਤੀ ਦੇ ਵਿੱਚ ਵਰਾਇਟੀਆਂ ਰੱਖੀਆਂ ਇਹਨਾਂ ਨੇ। ਸਭ ਦੇ ਰੇਟ ਨੀਚੇ ਲਿਖੇ ਹੋਏ ਨੇ।
ਬੋਤਲਾਂ ਦੇ ਵੀ ਅੱਡੋ ਅੱਡ ਕਿਸਮ ਦੇ ਡਿਜ਼ਾਈਨ ਬਣੇ ਨੇ। ਬਹੁਤ ਫੈਂਸੀ ਡਿਜ਼ਾਈਨ ਦੀਆਂ ਬੋਤਲਾਂ ਬਣਾਈਆਂ ਹੋਈਆਂ। ਦੇਖ ਸਕਦੇ ਹੋ ਤੁਸੀਂ ਬੋਤਲਾਂ ਦੇ ਡਿਜ਼ਾਈਨ। ਇਹ ਤੁਹਾਨੂੰ ਦਿਖਾ ਰਿਹਾ ਜੀ ਕੈਨੇਡਾ ਦੇ ਵਿੱਚ ਸ਼ਰਾਬ ਦੇ ਰੇਟ। ਦੇਖੋ ਬੋਤਲਾਂ ਦੇ ਡਿਜ਼ਾਈਨ ਤੇ ਨਾਲ ਹੀ ਇਹਨਾਂ ਦੇ ਰੇਟ। ਇਹ ਆ ਜੀ ਕੈਨੇਡਾ ਦੇ ਵੌਨ ਸ਼ਹਿਰ ਦੇ ਵਿੱਚ ਵੁੱਡਬ੍ਰਿਜ ਏਰੀਆ। ਇਹ ਤੁਹਾਨੂੰ ਦਿਖਾਏ ਜੀ ਕੈਨੇਡਾ ਦੇ ਵਿੱਚ Budbridgr Vaughan ਦੇ ਵਿੱਚ ਸ਼ਾਪਿੰਗ ਸੈਂਟਰ ਦੇ ਵਿੱਚ ਸ਼ਰਾਬ, ਬੀਅਰ ਅਤੇ ਵਾਈਨ ਦੇ ਅੱਡੋ ਅੱਡ ਰੇਟ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।